ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਕਸੂਦੜਾ ਤੇ ਸਮੂਹ ਨਗਰ ਨਿਵਾਸੀ ਸਾਧ ਸੰਗਤ ਵੱਲੋਂ
ਲਾ ਲਓ ਵੀਰ ਜੀ ਬ੍ਰੇਕਾਂ ਗੱਡੀ ਦੀਆਂ। ਛਕ ਲਓ ਜੀ ਗੰਨੇ ਦਾ ਤਾਜ਼ਾ ਰਸ। ਛਕਾਓ ਵੀਰ ਨੂੰ ਪੌਪਕੌਰਨ। ਅਭੀ ਵੀਰ ਨੇ ਲਾਈਆਂ ਨੇ ਬ੍ਰੇਕਾਂ ਸਟਾਪ।
ਸਾਡੇ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਆਪਣੇ ਜੋ ਪਾਇਲ ਤੋਂ ਰਾਣਾ ਸਾਹਿਬ ਨੂੰ ਰੋਡ ਜਾਂਦੀ ਆ ਛੋਟੀ ਘੁਡਾਣੀ ਦੇ ਨਜ਼ਦੀਕ, ਉੱਥੇ ਭਾਈ ਹਰੇਕ ਸਾਲ ਲੰਗਰ ਲਗਾਏ ਜਾਂਦੇ ਨੇ। ਗੰਨੇ ਦਾ ਤਾਜ਼ਾ ਰਸ ਤੇ ਮੱਕੀ ਦੀਆਂ ਖਿੱਲਾਂ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਹੋਈਆਂ ਸੰਗਤਾਂ ਦੀ ਸੇਵਾ ਲਈ ਤਿਆਰ ਕੀਤਾ ਜਾਂਦਾ ਲੰਗਰ। ਇਹ ਬਹੁਤ ਹੀ ਵੱਡਾ ਸਹਿਯੋਗ ਆ ਸਾਡੇ ਨਗਰ ਦੇ ਵੀਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ। ਤੇ ਸਾਡੇ ਵਿੱਚ ਮੌਜੂਦ ਨੇ ਟੀ ਆਰ ਸੀ ਚੈਨਲ ਘੁਡਾਣੀ ਤੋਂ ਸਾਡੇ ਵੀਰ, ਉਹ ਭਾਈ ਕਵਰੇਜ ਲਈ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਇਹ ਜਿਹੜਾ ਨਗਰ ਕੀ ਲੰਗਰ ਆ ਭਾਈ ਸਾਡਾ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਨੌਜਵਾਨਾਂ ਨੇ ਸ਼ੁਰੂ ਕੀਤਾ ਸੀ, ਜਿਹੜਾ ਦੋ ਹਜ਼ਾਰ ਚੌਵੀ ਚ ਨਿਰੰਤਰ ਸੱਤਵੇਂ ਅੱਠਵੇਂ ਸਾਲ ਚ ਚੱਲ ਰਿਹਾ। ਤੇ ਇਸੇ ਤਰ੍ਹਾਂ ਸਤਿਗੁਰ ਕਿਰਪਾ ਬਣਾਈ ਰੱਖਣ। ਸਾਡੇ ਨਗਰ ਦੇ ਵਿੱਚੋਂ ਵੱਡਾ ਸਹਿਯੋਗ, ਬਹੁਤ ਵੱਡੇ ਮਾਇਆ ਦੇ ਦਾਨ ਆਏ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਲੰਘਦੀ ਸੰਗਤ ਨੂੰ ਵੀ ਭਾਈ ਖੜ ਕੇ ਗੰਨੇ ਦਾ ਤਾਜ਼ਾ ਰਸ ਤੇ ਮੱਕੀ ਦੀਆਂ ਖਿੱਲਾਂ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਹੋਈਆਂ ਛਕ ਕੇ ਜਾਓ ਜੀ, ਸੇਵਾ ਦਾ ਮੌਕਾ ਦਿਓ ਜੀ। ਫਿਰ ਦੁਬਾਰਾ ਬਹੁਤ ਧੰਨਵਾਦ ਆ ਜੀ ਸਾਡੇ ਪੱਤਰਕਾਰ ਵੀਰ ਟੀ ਆਰ ਸੀ ਚੈਨਲ ਘੁਡਾਣੀ ਕਲਾਂ, ਉਹ ਭਾਈ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਕ ਲਓ ਜੀ, ਗੰਨੇ ਦਾ ਤਾਜ਼ਾ ਰਸ, ਮੱਕੀ ਦੀਆਂ ਖਿੱਲਾਂ ਦੇਸੀ ਘਿਓ 'ਚ ਤਿਆਰ ਨੇ ਜੀ।
ਕਿਉਂਕਿ ਜਿਹੜਾ ਇਹ ਲੰਗਰ ਆ ਘੁਡਾਣੀ ਤੋਂ ਮਕਸੂਦੜਾ ਰੋਡ, ਜਿਹੜਾ ਰਾਣਾ ਸਾਹਿਬ ਤੋਂ ਪੈਲ ਨੂੰ ਰੋਡ ਜਾਂਦਾ, ਇਹ ਦੋ ਹਜ਼ਾਰ
ਰੋਕ ਕੇ ਵੀਰ ਜੀ, ਰੋਕ ਕੇ ਜੀ। ਵੀਹ ਜ਼ੀਰੋ ਵੀਹ ਨੱਬੇ ਵਾਲੇ ਰੋਕ ਲਓ ਵੀਰੇ, ਛਕ ਲਿਆ ਜੀ।
ਅਠਾਰਾਂ ਤੋਂ ਨਿਰੰਤਰ ਪੰਜ ਛੇ ਸਾਲ ਹੋ ਗਏ ਇਹਨੂੰ ਲੰਗਰ ਨੂੰ। ਇਹਦੇ ਵਿੱਚ ਪੌਪਕੌਰਨ ਰਸ ਦਾ ਲੰਗਰ ਹੈ ਨਾ, ਬਹੁਤ ਹੀ ਵਧੀਆ।
ਵਾਹਿਗੁਰੂ।
ਦੇਖੋ ਬੱਚੇ ਕਿਵੇਂ ਸੇਵਾ ਕਰਦੇ ਨੇ ਨਾ, ਕਿਉਂਕਿ ਵੱਡੀ ਪੱਧਰ ਤੇ ਆ ਲੰਗਰ, ਜਾਂਦੀ ਸੰਗਤ ਨੂੰ ਲੰਗਰ ਛਕਾਉਂਦੇ ਨੇ, ਕਿਉਂਕਿ ਇਹ ਲੰਗਰ ਬਹੁਤ ਪੁਰਾਣਾ ਲੰਗਰ ਆ ਹਨਾ।
ਧੰਨ ਗੁਰੂ, ਧੰਨ ਗੁਰੂ ਦੀਆਂ ਸੰਗਤਾਂ ਭਾਈ। ਵਾਹਿਗੁਰੂ। ਆ ਇੱਧਰ ਆ ਜਾਓ ਵੀਰ ਸਕਾਊਟ ਵਾਲੇ ਨੂੰ, ਇੱਕ ਦੋ ਤਿੰਨ ਚਾਰ ਗੱਡੀ ਨੰਬਰ ਵਾਲੇ ਵੀਰ ਨੂੰ ਭਾਈ ਛਕਾਓ ਇੱਧਰ।
ਕਿਉਂਕਿ ਜਿੰਨਾ ਵੀ ਇੱਥੇ ਸੇਵਾ ਕੀਤੀ ਜਾਂਦੀ ਆ, ਦੇਖੋ ਉਧਰ ਜਿੱਥੇ ਰਸ ਦੀ ਪੈਕਿੰਗ ਹੁੰਦੀ ਆ ਉੱਥੇ।
ਵਾਹਿਗੁਰੂ ਜੀ। ਕਿਹੜੀ ਨਗਰ ਦੀ ਸੰਗਤ ਆ ਬਾਈ?
ਬਾਈ ਜੀ ਕੀ ਹਾਲ ਆ, ਠੀਕ ਹੋ?
ਠੀਕ ਆ ਵੀਰੇ।
ਚਲੋ ਜੀ, ਵਾਹਿਗੁਰੂ ਵਾਹਿਗੁਰੂ।
ਤੇ ਆਹ ਲੰਗਰ ਦੀ ਪੈਕਿੰਗ ਹੁੰਦੀ ਆ, ਕਿਉਂਕਿ ਇਹ ਪੌਪਕੌਰਨ ਦਾ ਜ਼ਰੂਰ ਪੌਪਕੌਰਨ ਦਾ ਲੰਗਰ ਆ ਜਿਹੜਾ ਇੱਥੇ ਛਕਾਉਂਦੇ ਨੇ ਹਨਾ।
ਛਕ ਲਓ ਜੀ, ਛਕ ਲਓ ਜੀ। ਗੰਨੇ ਦਾ ਤਾਜ਼ਾ ਰਸ ਤੇ ਨਾਲ ਮੱਕੀ ਦੀਆਂ ਖਿੱਲਾਂ ਦੇਸੀ ਘਿਓ 'ਚ ਤਿਆਰ ਕੀਤੀਆਂ ਹੋਈਆਂ।
ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਸੌਖ ਆ। ਐਨ ਆਰ ਆਈ ਵੀਰ ਮੇਰੇ ਜਿੰਨੇ ਵੀ ਦੇਸ਼ ਵਿਦੇਸ਼ ਚੋਂ ਮਸੂੜੇ ਨਗਰ ਦੇ ਨਾਲ ਨੇ ਨਾ ਜੁੜੇ ਹੋਏ, ਵੱਡੇ ਉਪਰਾਲੇ ਨੇ ਇਹਨਾਂ ਦੇ, ਕਿਉਂਕਿ ਇਹ ਜਿਹੜੇ ਵੀਰ ਦੇਸ਼ ਵਿਦੇਸ਼ ਵਿੱਚ ਐਨ ਆਰ ਆਈ ਵੀਰ ਬੈਠੇ ਨੇ ਮੇਰੇ, ਕੋਈ ਵੀ ਕਿਤੇ ਵੀ ਬੈਠਾ, ਉਹ ਆਪਦੇ ਪਿੰਡ ਦੀ ਹਮੇਸ਼ਾ ਹੀ ਮਾਣ ਰੱਖਦੇ ਨੇ, ਕਿਉਂਕਿ ਲੰਗਰ ਨਿਰੰਤਰ ਪੌਪਕੌਰਨ ਦਾ, ਰਸ ਦਾ ਤੇ ਇਹ ਲੰਗਰ ਨਿਰੰਤਰ ਚੱਲਦਾ ਨਾ ਹਰੇਕ ਸਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਛਕਾਓ ਭਾਈ ਵੀਰ ਉਹਨਾਂ ਨੂੰ, ਰੋਕ ਕੇ ਜੀ, ਰੋਕ ਕੇ ਛਕ ਲਓ ਭਾਈ। ਪੌਪਕੌਰਨ ਦਿਓ ਸਵਿਫਟ ਵਾਲੇ ਵੀਰ ਨੂੰ ਵੀਰੇ, ਇੱਧਰ ਵੀ ਛਕਾਓ ਭਾਈ। ਇੱਕ ਜਣਾ ਪੌਪਕੌਰਨ ਲਿਆਇਓ ਭਾਈ, ਇੱਧਰ ਖਿੱਲਾਂ ਲਿਆਇਓ ਇੱਕ ਜਣਾ।
ਇਹਨਾਂ ਦੀ ਜਿਹੜੀ ਸੋਚ ਵਿਚਾਰ ਆ ਉਹ ਵੱਖਰੀ ਆ, ਕਿਉਂਕਿ ਨਾਲ ਪੌਪਕੌਰਨ, ਨਾਲ ਅਗਲੇ ਨੂੰ ਲੰਗਰ ਆ।
ਸੌ ਲੱਖ ਦਮੜੇ ਜੀ ਸਾਡੇ ਵੀਰ ਸਵਿਫਟ ਡਿਜ਼ਾਇਰ ਵਾਲੇ ਵੀਰ ਵੱਲੋਂ ਗੱਡੀ ਨੰਬਰ ਇੱਕ ਦੋ ਤਿੰਨ ਚਾਰ।
ਦੇਖੋ ਪੌਪਕੌਰਨ ਬਣਦੇ, ਤੁਸੀਂ ਮੁੱਲ ਦੇ ਤਾਂ ਪੌਪਕੌਰਨ ਖਾਧੇ ਨੇ, ਪਰ ਮਸੂੜੇ ਵਾਲਿਆਂ ਦੇ ਬਣੇ ਹੋਏ ਪੌਪਕੌਰਨ ਖਾਓ।
ਬਹੁਤ ਧੰਨਵਾਦ ਜੀ, ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ ਜੀ।
ਇਹ ਦੇਖੋ ਕਿਵੇਂ ਦੇਸ ਇੱਕ ਜ਼ਰੂਰ ਹੋਰ ਦੱਸਦੇ ਆ, ਦੇਸੀ ਘਿਓ 'ਚ ਭੁੰਨਦੇ ਨੇ ਇਹ ਆ।
ਸੌ ਲੱਖ ਦਮੜੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਪਹੁੰਚੀ ਆ ਜੀ।
ਸਾਡੇ ਪੁਰਾਣੇ ਹਲਵਾਈ ਵੀ ਪੁਰਾਣੇ ਨੇ ਸਾਡੇ ਇਹ, ਕਿਉਂਕਿ ਬਾਬਾ ਮੋਤੀ ਰਾਮ ਮਹਿਰੇ ਦੇ ਪਰਿਵਾਰਾਂ ਚੋਂ ਨੇ।
ਇੱਧਰ ਛਕਾਓ ਬਾਈ ਵੀਰ ਉਹਨਾਂ ਨੂੰ, ਵਰਨ ਵਾਲਿਆਂ ਵੀਰਾਂ ਨੂੰ। ਛਕਾਓ ਜੀ, ਛਕਾਓ।
ਦੇਸੀ ਘਿਓ ਆ ਦੇਖ ਲਓ, ਕਿਤੇ ਐ ਨਾ ਕਹੀ ਜਾਏ ਉਹ ਉੱਪਰੇ ਕਹਿੰਦਾ ਆ ਬ੍ਰਾਂਡ ਆ ਦੇਸੀ ਘਿਓ ਦਾ।
ਇੱਧਰ ਆ ਸਵਿਫਟ ਵਾਲੀ ਗੱਡੀ 'ਚ ਦੇ ਦਿਓ ਖਿੱਲਾਂ ਪੁੱਤਰ। ਆਓ ਪਰੇ ਸਵਿਫਟ ਵਾਲੇ ਵੀਰਾਂ ਨੂੰ।
ਇਹ ਦੇਸੀ ਘਿਓ ਦਾ ਲੰਗਰ ਜਿਹੜੇ ਪੌਪਕੌਰਨ ਦਾ ਸਿਖਾਉਂਦੇ ਨੇ, ਵੱਡਾ ਉਪਰਾਲਾ ਬਾਈ ਜੀ ਉਹਨਾਂ ਦਾ ਨਾ, ਕਿਉਂਕਿ ਆ ਦੇਖੋ ਤਿਆਰ ਹੋਇਆ ਕੱਢਦੇ ਨੇ ਕਿਵੇਂ, ਕਿਉਂਕਿ ਇਹ ਵੱਡੇ ਉਪਰਾਲੇ ਨੇ, ਇਹ ਦੇਖਣੇ ਚਾਹੀਦੇ ਨੇ ਨਾ, ਕਿਉਂਕਿ ਜਿੰਨੇ ਵੀ ਦੇਸ਼ ਵਿਦੇਸ਼ ਦੇਖਦੇ ਨੇ।
ਆਓ ਆ ਗਿਆ ਬੱਚੇ, ਆ ਜਾ ਪੁੱਤਰ, ਆ ਜਾ ਇੱਧਰ ਦੇ ਦੀ ਪਹਿਲਾਂ। ਵਾਹਿਗੁਰੂ ਵਾਓ ਖਾਲਸਿਓ, ਕਿਆ ਹੀ ਬਾਤਾਂ ਬਾਈ। ਵਾਹਿਗੁਰੂ।
ਬਾਈ ਜੀ ਹੋਣੀ ਮਗਰ ਬੈਠੇ ਨੇ ਮੇਰੇ ਹਨਾ, ਸਾਡੇ ਇੱਥੇ ਕੁਲਵਿੰਦਰ ਸਿੰਘ ਹੈੱਡ ਗ੍ਰੰਥੀ ਜਿਹੜੇ ਗੁਰੂ ਘਰ ਦੇ ਸੇਵਕ ਨੇ, ਉਹ ਅੱਜ ਭਾਂਡਿਆਂ ਦੇ ਡਿਊਟੀ ਸਾਂਭੀ ਬੈਠੇ ਨੇ।
ਧੰਨ ਗੁਰੂ ਧੰਨ ਗੁਰੂ ਕੀਆਂ ਸੰਗਤਾਂ ਭਾਈ। ਵਾਹਿਗੁਰੂ ਵਾਹਿਗੁਰੂ। ਸਤਿਗੁਰ ਚੜ੍ਹਦੀ ਕਲਾ ਰੱਖਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀ ਵੀ ਸੰਗਤ ਸੇਵਾ ਕਰ ਰਹੀ ਆ ਬੱਚਿਆਂ ਨੂੰ ਸਤਿਗੁਰ ਤੰਦਰੁਸਤੀਆਂ ਰੱਖੇ, ਮਿਹਰਾਂ ਕਰਨ, ਸੰਗਤ ਦੀ ਸੇਵਾ ਕਰਨ ਦਾ ਬਲ ਬਖਸ਼ਣ।
ਠੀਕ ਹੋ? ਚੜ੍ਹਦੀ ਕਲਾ। ਇਹ ਪਿਆਰਿਓ ਨੋਟ ਰੱਖਿਓ, ਮਸੂੜਾ ਨਗਰ, ਇਹ ਡੂਮ ਦੇ ਪੁਲ ਦੇ ਔਰ ਛੋਟੀ ਘੜਾਣੀ ਵਾਲੇ ਪਾਸੇ ਲੰਗਰ ਲੱਗਦਾ।
ਇਸੇ ਤਰ੍ਹਾਂ ਜਾਹੋ ਜਲਾਲ ਨਾਲ ਪਿਆਰ ਮੁਹੱਬਤ ਨਾਲ ਇਤਫਾਕ ਬਣਿਆ ਰਹੇ ਭਾਈ ਵੀਰਾਂ 'ਚ।
ਕਾਫੀ ਚਿਰ ਤੋਂ ਅਸੀਂ ਲੰਗਰ ਦਿਖਾਉਂਦੇ ਆ, ਕਿਉਂਕਿ ਸਾਡਾ ਕੰਮ ਹੁੰਦਾ ਬਾਈ ਜੀ ਦਿਖਾਉਣਾ।
ਵਾਹਿਗੁਰੂ।
ਲੰਗਰ ਲੋਕਾਂ ਦੀਆਂ ਮੋਟਰਾਂ ਦੇ ਵੀ ਲੱਗੇ ਹੋਏ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ।
ਧੰਨ ਗੁਰੂ ਧੰਨ ਗੁਰੂ ਕੀਆਂ ਸੰਗਤਾਂ ਭਾਈ।
ਪਰ ਇਹ ਵੱਡਾ ਪਰਉਪਕਾਰ ਆ ਜਿਹੜਾ ਇਹਨਾਂ ਦਾ, ਮਸੂੜੇ ਨਗਰ ਵਾਲਿਆਂ ਦਾ।
ਵਾਹਿਗੁਰੂ
ਹਰ ਸਾਲ ਇਹ ਲੰਗਰ ਇੱਥੇ ਲਾਉਂਦੇ ਨੇ ਬਾਈ ਜੀ ਕਾਫੀ ਸਾਲਾਂ ਤੋਂ, ਨਾਲ ਇਹ ਸੰਗਤ ਨੌਜਵਾਨ ਸਭਾ।
ਵਾਹਿਗੁਰੂ। ਕੋਈ ਨਹੀਂ, ਕੋਈ ਨਹੀਂ, ਛਕ ਲੈਣ ਤੋਂ, ਆਰਾਮ ਨਾਲ ਛਕ ਲਓ। ਬਸ ਜੀ ਬਸ, ਖੜਾ ਲਓ, ਕੋਈ ਨਹੀਂ, ਮਗਰ ਆ ਗਈ ਗੱਡੀ, ਰੋਕ ਕੇ ਛਕ ਲਓ ਜੀ।
ਬਾਕੀ ਮੈਂ ਖਾਸ ਕਰਕੇ ਜ਼ਰੂਰ ਦੱਸਦਾ, ਜਿੰਨੇ ਮੇਰੇ ਵੀਰ ਮਸੂੜੇ ਨਗਰ ਦੇ ਮੇਰੇ ਨਾਲ ਜੁੜੇ ਨੇ, ਐਨ ਆਰ ਆਈ ਵੀਰ ਦੇਸ਼ ਵਿਦੇਸ਼ਾਂ ਵਿੱਚ ਬੈਠੇ ਨੇ, ਪਰਿਵਾਰਾਂ ਨੂੰ ਆਪਦਿਆਂ ਨੂੰ ਜ਼ਰੂਰ ਕਿਹਾ ਕਰੋ ਵੀ ਸੇਵਾ ਭੇਜੋ।
ਆਜੋ ਭਾਈ, ਆਜੋ ਪੁੱਤਰੋ। ਖਿੱਲਾਂ ਆ ਗਈਆਂ ਇੱਧਰ, ਖਿੱਲਾਂ ਆ ਗਈਆਂ ਮਗਰ। ਰੋਕ ਕੇ ਜੀ, ਰੋਕ ਕੇ,
ਜੇ ਤੁਸੀਂ ਬਾਈ ਜੀ ਦੋ ਦੋ ਚਾਰ ਚਾਰ ਡਾਲਰ ਭੇਜੋ ਤਾਂ ਵੀ ਸੇਵਾ ਕਿਤੇ ਦੀ ਕਿਤੇ ਚਲੇ ਜਾਂਦੀ ਹੈ ਨਾ, ਕਿਉਂਕਿ ਵੱਡਾ ਉਪਰਾਲਾ ਇਹ, ਤੁਹਾਡੇ ਨਗਰ ਦਾ ਨਾਂ ਜਾਣਾ ਬਾਹਰ, ਕਿਉਂਕਿ ਪੌਪਕੌਰਨ ਦਾ ਲੰਗਰ ਆ ਦੇਖੋ ਤਿਆਰ ਹੋ ਗਈਆਂ ਖਿੱਲਾਂ ਨਾ।
ਰੋਕ ਕੇ ਵੀਰ ਜੀ, ਰੋਕ ਕੇ ਜੀ। ਗੰਨੇ ਦਾ ਤਾਜ਼ਾ ਰਸ ਵੀਰੇ, ਰੋਕ ਲਓ ਜੀ ਖਾਲਸਾ ਜੀ। ਗੰਨੇ ਦਾ ਤਾਜ਼ਾ ਰਸ ਹੈ, ਖਿੱਲਾਂ ਬਾਈ ਜੀ। ਰੋਕੋ ਜੀ ਵੀਰ ਜੀ, ਫੜੋ ਭਾਈ ਗਲਾਸ ਪੁੱਤਰੋ।
ਆਪਾਂ ਮੁੱਲ ਦੀਆਂ ਖਿੱਲਾਂ ਖਾਂਦੇ ਆ, ਪਰ ਇੱਥੇ ਭੁੱਜੀਆਂ ਹੀ ਆ। ਖਿੱਲਾਂ ਦਾ ਸਵਾਦ ਕੁਛ ਹੋਰ ਆ, ਕਿਉਂਕਿ ਹਰ ਇੱਕ ਚੀਜ਼ ਦਾ ਆਪਦਾ ਆਪਦਾ ਬਣਿਆ ਹੁੰਦਾ ਨਾ ਰਿਲੇਸ਼ਨ ਕਿੱਦਾਂ ਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਗੱਲ ਵੀ ਕਰਵਾਉਣਾ ਤੁਹਾਨੂੰ ਭਾਈ ਕੁਲਵਿੰਦਰ ਜੀ ਉਹਨਾਂ ਨਾਲ, ਤੇ ਰਸ ਦਾ ਵੀ ਦਿਖਾਉਣੇ ਆ ਤੁਹਾਨੂੰ, ਕਿਉਂਕਿ ਆਹ ਟਰਾਲੀ ਆ ਇਹਨਾਂ ਦੀ, ਮੱਕੀ ਸਾਰੀ ਪਈ ਆ ਇਹਦੇ ਵਿੱਚ, ਦੇਸੀ ਘਿਓ ਦੇਖ ਸਕਦੇ ਹੋ ਤੁਸੀਂ, ਜਿੰਨਾ ਦੇਸੀ ਘਿਓ, ਮੱਕੀ ਤੇ ਹੋਰ ਵੀ ਸਾਰਾ ਕੁਝ ਪਿਆ।
ਰੋਕ ਕੇ ਵੀਰੇ, ਰੋਕ ਕੇ ਜੀ। ਅੱਗੇ ਬਾਪਾ ਬੈਰੀਅਰ ਆ, ਹੌਲੀ ਚੱਲੋ ਜੀ, ਹੌਲੀ ਹੌਲੀ ਚੱਲੋ ਜੀ। ਸਲੋ ਡਰਾਈਵ, ਸੇਫ ਡਰਾਈਵ, ਹੌਲੀ ਚੱਲੋ ਜੀ।
ਉਹ ਬਾਈ ਹੋਣੀ ਬੈਠੇ ਨੇ ਮੇਰੇ ਕੋਲ। ਲੰਗਰ ਆ ਦੇਖੋ, ਟਰੈਕਟਰ ਸਵੇਰ ਦਾ ਚੱਲਦਾ, ਕਿਸੇ ਨੂੰ ਮੋੜਦੇ ਨਹੀਂ ਹੈਗੇ ਇਹ, ਕਿਸੇ ਨੂੰ ਨਹੀਂ ਮੋੜਦੇ, ਲੰਗਰ ਹਰ ਇੱਕ ਨੂੰ ਛਕਾਉਂਦੇ ਨੇ।
ਆ ਛਕਾਓ ਭਾਈ ਖਾਲਸਿਆਂ ਨੂੰ। ਵਾਹਿਗੁਰੂ ਵਾਹਿਗੁਰੂ। ਆ ਦਓ ਬਈ ਖਾਲਸਿਆਂ ਨੂੰ ਫੜਾਓ ਰਸਤਾ।
ਨਾਲ ਡੋਲੂਆਂ ਦੇਖੋ ਕੈਨੀ, ਘੱਟੋ ਘੱਟ ਪੰਜ ਦਸ ਲੀਟਰ ਦੀ ਕੈਨੀ ਹੈ ਇਹ, ਭਰ ਕੇ ਦਿੰਦੇ ਨੇ, ਕਿਸੇ ਨੂੰ ਜਵਾਬ ਨਹੀਂ ਦਿੰਦੇ ਵੀ ਜਾਓ,
ਨੂੰ ਦਓ ਬਈ। ਵਾਹਿਗੁਰੂ, ਧੰਨ ਗੁਰੂ।
ਕਿਉਂਕਿ ਇਹ ਜਿਹੜਾ ਬਹੁਤ ਸਫਾਈ ਦਾ ਬਹੁਤ ਧਿਆਨ ਰੱਖਿਆ ਗਿਆ। ਇੱਕ ਤਾਂ ਹੁੰਦਾ ਫਿਰ ਸਿੱਧਾ ਜਾ ਕੇ ਦੇਖੋ, ਪਹਿਲਾਂ ਸਾਲਣੀ 'ਚ ਨਿਕਲਦਾ ਪਿਆ, ਸਾਲਣੇ 'ਚ, ਫਿਰ ਕੱਪੜੇ 'ਚ। ਆਹ ਲੰਗਰ ਦੀ ਵਿਸ਼ੇਸ਼ਤਾ ਜਿਹੜੀ ਹੈ ਨਾ ਗੁਰੂ ਦੇ ਲੰਗਰ ਦੀ ਰਸਤੇ ਦੀ, ਉਹ ਦੇਖੋ ਸਾਡੇ ਛੋਟੇ ਵੀਰ ਰਸ ਪੀਣ ਲੱਗੇ ਹੋਏ ਨੇ, ਕੋਈ ਕੱਢ ਰਹੇ ਨੇ, ਕਿਉਂਕਿ ਵੱਡੇ ਪਰਉਪਕਾਰ ਮਹਾਰਾਜ ਦੀ ਕਿਰਪਾ ਨਾਲ ਪੰਜਾਬੀਆਂ ਦੇ ਹਿੱਸੇ ਆਏ ਹੋਏ ਨੇ ਜਿੰਨੇ ਵੀ ਨੇ। ਆਹ ਟਰਾਲੀ ਰਸ ਵਾਲੀ ਖੜੀ ਆ, ਕਿਤੇ ਇਹ ਨਹੀਂ ਵੀ ਗੰਨਾ ਕਿੱਦਾਂ ਦਾ ਹਨਾ। ਆ ਦੇਖੋ ਕਿੰਨਾ ਵੱਡਾ ਉਪਰਾਲਾ ਇਹ ਗੰਨਾ ਵੀ। ਬਾਈ ਜੀ ਇੱਕ ਮੈਂ ਹੋਰ ਦੱਸਦਾ ਤੁਹਾਨੂੰ, ਕੋਈ ਗੰਨਾ ਕਾਣਾ ਨਹੀਂਗਾ, ਜੱਟ ਸਾਂਟ ਕੇ ਲੈ ਕੇ ਆਉਂਦੇ ਨੇ ਗੰਨਾ, ਕਿਉਂਕਿ ਬਿਨਾਂ ਰਿਓ ਤੋਂ ਗੰਨਾ ਤਿਆਰ ਆ। ਜਿੱਥੇ ਮੈਂ ਕਢਾਣੀ ਵਾਲੇ ਦਾ ਦਿਖਾਇਆ, ਜਿਹੜੇ ਆਪ ਗੰਨਾ ਬੀਜ ਕੇ ਪੱਪੇ ਵੀਰ ਹੋਣੇ ਵੱਡਾ ਪਰਉਪਕਾਰ ਕਰਦੇ ਨੇ, ਇਕੱਲਾ ਹੀ ਲੰਗਰ ਲਾਉਂਦਾ। ਉੱਥੇ ਮਸੂੜੇ ਵਾਲਿਆਂ ਦਾ ਵੀ ਰਸ ਦਾ ਲੰਗਰ ਪੁਰਾਣਾ, ਇਹ ਕਾਫੀ ਚਿਰ ਤੋਂ ਇੱਥੇ ਲੰਗਰ ਲੱਗਿਆ ਹੁੰਦਾ ਹਰ ਇੱਕ ਵਾਰੀ ਹਨਾ।
ਪੁਦੀਨਾ ਪਾ ਕੇ ਨਿੰਬੂ ਆਈ ਚੱਲੋ, ਛੇ ਛੇ ਪਾਊਗਾ ਤੱਕੋ।
ਕਿਉਂਕਿ ਦੇਖੋ ਇੱਧਰ ਪੁਦੀਨਾ, ਨਿੰਬੂ ਵਿੱਚ ਹਰ ਇੱਕ ਤਰ੍ਹਾਂ ਦਾ ਲੰਗਰ ਤਿਆਰ ਹੁੰਦਾ। ਬਾਈ ਜੀ ਕਿੰਨੇ ਕੁ ਵਜੇ ਦੇ ਲੱਗੇ ਹੋਏ ਹੋ ਤੁਸੀਂ?
ਅੱਠ ਵਜੇ ਦਾ ਸਵੇਰ ਦੇ ਆ ਜੀ, ਕੱਲ ਵੀ ਸੀ।
ਅੱਛਾ, ਕੱਲ ਤੋਂ ਲੰਗਰ ਸ਼ੁਰੂ ਕੀਤਾ। ਤਕਰੀਬਨ ਕਿੰਨਾ ਕੁ ਗੰਨਾ ਲੱਗ ਗਿਆ ਹੁਣ ਤੱਕ
ਸੱਠ ਸੱਤਰ ਕੁਆਂਟਲ ਲੱਗ ਗਿਆ ਜੀ।
ਅੱਜ ਦਾ ਕਿ ਕੱਲ ਦਾ ਵੀ ਨਾਲ?
ਨਾ ਕੱਲ ਦਾ ਰੱਜ ਲਿਆ
ਬਾਈ ਜੀ ਸੱਤ ਅੱਠ ਕੁਇੰਟਲ ਗੰਨਾ, ਸੱਤਰ
ਸੱਤਰ ਸੱਤਰ
ਸੱਤਰ ਕੁਇੰਟਲ, ਸੱਤਰ
ਸੌਰੀ ਸੱਤਰ ਕੁਇੰਟਲ, ਸੱਤਰ ਕੁਇੰਟਲ ਇਹ ਗੰਨਾ ਬੀਜਿਆ ਹੋਇਆ ਜਾਂ ਮੁੱਲ ਲਿਆਂਦਾ ਆਪਾਂ?
ਹਾਂਜੀ। ਸੱਤ ਨਹੀਂ, ਆਪਣਾ ਹੀ ਬੀਜਿਆ ਹੋਇਆ ਜੀ,
ਅੱਛਾ, ਬਿਨਾਂ ਰਿਓ।
ਬਿਨਾਂ ਰਿਓ ਤੋਂ ਜੀ ਇਹ,
ਬਿਨਾਂ ਰਿਓ ਤੋਂ।
ਬਾਈ ਜੀ ਗੱਲ ਉਹੀ ਆ ਗਈ ਪੱਪੇ ਵਾਲੀ, ਇਹ ਸਵਾਦ ਲਿਆ ਤਾਂ ਬੰਦਿਆਂ ਨੇ ਰਸ ਦਾ ਲੰਗਰ ਲਾ ਕੇ। ਇਹ ਕਹਿੰਦੇ ਗੰਨਾ ਅਸੀਂ ਆਪਦਾ ਬੀਜਦੇ ਆ, ਆਪਦਾ, ਕਿਤੇ ਕਿਸੇ ਤੋਂ ਮੁੱਲ ਨਹੀਂ ਲਿਆਉਂਦੇ, ਆਪਦਾ ਬੀਜ ਕੇ ਗੰਨਾ ਤਿਆਰ ਕਰਕੇ ਸੰਗਤਾਂ ਨੂੰ ਲੰਗਰ ਛਕਾਉਂਦੇ ਨੇ। ਇਹ ਕਿੱਡਾ ਪਰਉਪਕਾਰ ਹੈ, ਇਹ ਤਾਂ ਮਹਾਰਾਜ ਜਾਣਦਾ, ਛੇਵੇਂ ਪਾਤਸ਼ਾਹ ਦੀ ਦੇਣ ਆ ਜਿਹੜਾ ਹਲਕਾ ਪੈਲ ਨੂੰ ਉਹ ਵੱਡੇ ਪਰਉਪਕਾਰ ਮਹਾਰਾਜ ਇਹਨਾਂ ਤੋਂ ਆਪ ਕਰਵਾਉਂਦਾ ਬੱਚਿਆਂ ਤੋਂ।
ਉੱਨੀ ਵੀ ਆ ਘਲਾੜੀਆਂ ਤੇ,
ਕਿਹੜਾ ਰਸ ਆ ਬਾਈ ਜੀ, ਕਿਹੜਾ ਵੀ ਉਹ ਆ ਵੀ?
ਉੱਨੀ ਉੱਨੀ ਵੀ ਆ ਜੀ, ਜਿਹੜਾ ਆਪਣੇ ਘਲਾੜੀਆਂ ਤੇ ਰਸ ਪਿਲਾਉਂਦੇ ਨੇ ਸ਼ਹਿਰਾਂ 'ਚ, ਉਹ ਵੀ ਸਾਡਾ ਬੀਜਿਆ ਹੋਇਆ।
ਅੱਛਾ ਹਾਂ,
ਇਹਦਾ ਰਸ ਵਧੀਆ ਮਿੱਠਾ ਰਸ ਆ, ਸਾਫ ਆ, ਚਿੱਟਾ ਰਸ ਆ।
ਇਹ ਜ਼ਮੀਨ ਕਿਵੇਂ ਪਿੰਡ ਦੀ ਆ ਜਾਂ ਕਿਹਦੀ ਜ਼ਮੀਨ ਚ ਬੀਜਦੇ ਹੋ?
ਨਾ ਜੀ ਨਾ, ਆਪਣੇ ਵਿੱਚੋਂ ਆ ਮੁੰਡਾ ਜੀ, ਉਹਦੀ ਆ ਬੀਜਿਆ।
ਕੀ ਨਾਮ ਆ ਉਹਦਾ ਬਾਈ ਦਾ, ਨਾਮ ਦੱਸੋ।
ਕਸ਼ਮੀਰਾ ਸਿੰਘ ਜੀ, ਕਸ਼ਮੀਰਾ ਸਿੰਘ ਜੀ।
ਹਾਂਜੀ, ਕਸ਼ਮੀਰਾ ਸਿੰਘ। ਉਹ ਗੰਨਾ ਸਾਰਾ ਆਪਦਾ ਆਪ ਬੀਜਦਾ।
ਬਾਈ ਜੀ ਕਸ਼ਮੀਰਾ ਸਿੰਘ ਕਿੱਥੇ ਰਹਿੰਦੇ ਨੇ ਉਹ?
ਉਹ ਪਿੰਡੇ ਰਹਿੰਦਾ ਜੀ।
ਬਾਈ ਕਸ਼ਮੀਰੇ, ਉਹਨਾਂ ਦਾ ਵੀ ਬਹੁਤ ਧੰਨਵਾਦ, ਉਹਨਾਂ ਦੇ ਪਰਿਵਾਰ ਨੂੰ ਮਹਾਰਾਜ ਚੜ੍ਹਦੀ ਕਲਾ ਕਰੇ, ਕਿਉਂਕਿ ਜਿੰਨੇ ਵੀ ਨੌਜਵਾਨ ਨੇ ਮਕਸੂੜੇ ਨਗਰ ਦੇ ਸਾਰੇ ਬਹੁਤ ਹੀ ਪਰਉਪਕਾਰ ਵਾਲਾ ਕੰਮ ਆ, ਕਿਉਂਕਿ ਆਪ ਉਹ ਗੰਨਾ ਬੀਜਦੇ ਨੇ ਹਨਾ, ਗੰਨਾ ਬੀਜ ਕੇ ਆਪ ਤਿਆਰ ਕਰਕੇ ਲੰਗਰ ਲਈ ਦਿੰਦੇ ਨੇ।
ਨਾਲ ਪੌਪਕੌਰਨ ਰੋਕ ਕੇ ਜੀ
ਬਾਈ ਜੀ ਇਹ ਹੋਲੇ ਮਹੱਲੇ ਤੇ ਨਾ ਸਪੈਸ਼ਲ ਹੋਲੇ ਮਹੱਲੇ ਨੂੰ ਸਮਰਪਿਤ ਲੰਗਰ ਜਿਹੜਾ ਲਾਇਆ ਜਾਂਦਾ ਮਕਸੂੜੇ ਨਗਰ, ਜ਼ਿਲ੍ਹਾ ਲੁਧਿਆਣਾ, ਸਮੂਹ ਐਨ ਆਰ I ਵੀਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਮਕਸੂੜੇ ਵੱਲੋਂ ਇਹ ਲੰਗਰ ਬਹੁਤ ਵੱਡੀ ਪੱਧਰ ਤੇ ਲਾਇਆ ਜਾਂਦਾ ਹਰ ਇੱਕ ਸਾਲ ਹੈ ਨਾ।
ਪੰਜਾਹ ਲੱਖ ਦਮੜੇ ਬਾਬਾ ਜੀ ਵੱਲੋਂ ਸੇਵਾ ਵਿੱਚ ਪਾਏ ਹੋਏ ਹਨ। ਬਾਬਾ ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ, ਖਜ਼ਾਨੇ ਭਰਪੂਰ ਕਰਨ।
ਨੌਜਵਾਨ ਜਿੰਨੇ ਵੀ ਜੁੜੇ ਹੋਏ ਨੇ ਇਹ ਸਾਰੇ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣਾ।
ਸੰਗਤ ਵੱਲੋਂ ਲਗਾਤਾਰ ਮਾਇਆ ਦਾਨ ਕੀਤੀ ਜਾ ਰਹੀ ਹੈ ਲੰਗਰਾਂ ਦੇ ਵਿੱਚ।
ਬੀਜਾ ਹੈਗਾ ਇੱਥੋਂ ਸਮਰਾਲਾ ਬਾਈ ਕਿਲੋਮੀਟਰ, ਬੀਜਾ ਦਸ ਕਿਲੋਮੀਟਰ। ਇਹ ਜਿਹੜਾ ਲੰਗਰ ਲਾਇਆ ਗਿਆ ਬਹੁਤ ਵੱਡੀ ਪੱਧਰ ਤੇ, ਬਹੁਤ ਨੌਜਵਾਨਾਂ ਦਾ ਉਤਸ਼ਾਹ ਹੁੰਦਾ ਨਾ ਹਰ ਇੱਕ ਸਾਲ। ਇੱਕ ਸਭ ਤੋਂ ਵੱਡੀ ਖਾਸੀਅਤ ਇਹ ਆ, ਇਹ ਸਾਰਾ ਗੰਨਾ ਆਪਦਾ ਆਪ ਬੀਜਦੇ ਨੇ। ਵੱਡਾ ਪਰਉਪਕਾਰ ਮਸੂੜੇ ਨਗਰ ਦਾ ਇਹ ਆ ਵੀ ਜਿੰਨਾ ਵੀ ਇਹ ਗੰਨਾ ਆਪਦਾ ਬੀਜਦੇ ਨੇ, ਬਾਹਰੋਂ ਨਹੀਂ ਲਿਆਉਂਦੇ, ਬਿਨਾਂ ਰਿਓ ਤੋਂ ਬੀਜਦੇ ਨੇ ਗੰਨਾ, ਜਿੰਨਾ ਬਿਨਾਂ ਰਿਓ ਤੋਂ ਇਹ ਨਗਰ ਦਿੰਦੇ ਨੇ। ਕਿਉਂਕਿ ਇਹ ਜਿਹੜਾ ਪ੍ਰੋਗਰਾਮ ਆ ਸਾਰਾ ਇਹ ਮਸੂੜਾ ਨਗਰ ਦੇ ਸਮੂਹ ਐਨ ਆਰ ਆਈ ਵੀਰ ਦੇਸ਼ ਵਿਦੇਸ਼ ਵਿੱਚ ਜਿਹੜੇ ਬੈਠੇ ਨੇ ਵੀਰ ਮੇਰਾ, ਉਹਨਾਂ ਦਾ ਬੜਾ ਸਹਿਯੋਗ ਹੁੰਦਾ। ਸਾਨੂੰ ਕਹਿੰਦੇ ਵੀ ਨੇ, ਸਪੈਸ਼ਲ ਕਹਿੰਦੇ ਨੇ ਉਹ ਵੀ ਬਾਈ ਜੀ ਤੁਸੀਂ ਜ਼ਰੂਰ ਆਓ ਹਨਾ।
ਇੱਧਰ ਨੂੰ ਆ ਜਾਓ ਬੰਦੇ।
ਜਿੱਥੇ ਨੌਜਵਾਨ ਸੇਵਾ ਕਰਦੇ ਨੇ ਨਾ ਮਕਸੂੜੇ ਨਗਰ 'ਚ, ਆ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਮਾਂ ਗੁਜਰੀ ਦੀਆਂ ਜਾਈਆਂ ਨੇ, ਕਿਉਂਕਿ ਇਹਨਾਂ ਨੂੰ ਘਰ ਤੋਂ ਹੀ ਸਿੱਖਿਆ ਮਿਲੀ ਹੋਈ ਆ, ਜਿਹੜੀ ਗੁਰੂ ਘਰ ਵੱਲੋਂ ਸਾਡੇ ਹੈੱਡ ਗ੍ਰੰਥੀ ਭਾਈ ਕੁਲਵਿੰਦਰ ਸਿੰਘ ਨੇ ਜੋੜੇ ਹੋਏ ਨੇ ਬੱਚਿਆਂ ਨੂੰ, ਕਿਉਂਕਿ ਉਹ ਦੇਖੋ ਰਾਸਤੇ ਲੰਗਰ ਤਿਆਰ ਕਰਦੇ ਨੇ, ਸਿਖਾਉਂਦੇ ਨੇ, ਨਾਲ ਬੱਚੀਆਂ ਸਾਡੀਆਂ ਖੜੀਆਂ ਨੇ, ਅੱਜ ਉਹ ਆਪਦੇ ਪੂਰੀਆਂ ਸੇਵਾ ਨਿਭਾਉਂਦੀਆਂ ਨੇ।
ਵੀਹ ਲੱਖ ਦਮੜੇ ਦੀ ਸੇਵਾ ਸਾਡੇ ਵੀਰ ਵੱਲੋਂ ਕੀਤੀ ਗਈ ਹੈ ਜੀ। ਮਹਾਰਾਜ ਖਜ਼ਾਨੇ ਭਰਪੂਰ ਰੱਖਣ, ਤੰਦਰੁਸਤੀਆਂ ਬਖਸ਼ਣ। ਜ਼ੀਰੋ ਪੰਜ ਅਠਵੰਜਾ ਵਾਲੇ ਵੀਰ ਵੱਲੋਂ ਬੇਅੰਤ ਮਾਇਆ ਤੇ ਇੱਕ ਸਾਡਾ ਵੀਰ ਹੋਰ ਦੇ ਕੇ ਗਿਆ ਜੀ ਸੌ ਰੁਪਏ ਦੀ ਸੇਵਾ। ਸਤਿਗੁਰ ਚੜ੍ਹਦੀ ਕਲਾ ਰੱਖਣ ਜੀ। ਸਾਡੇ ਵੀਰ ਦੇ ਕੇ ਗਏ ਨੇ ਜੀ ਬੇਅੰਤ ਮਾਇਆ। ਜਾ ਰਹੀਆਂ ਸੰਗਤਾਂ ਭਾਈ, ਲੰਘ ਰਹੀਆਂ ਸੰਗਤਾਂ ਵੱਲੋਂ ਦੋ ਸੌ ਰੁਪਈਆ ਚੇਅਰਮੈਨ ਸੁਰਿੰਦਰ ਸਿੰਘ ਜੀ, ਮਿਲਕ ਪਲਾਟ ਲੁਧਿਆਣਾ।
ਗੁਰਸਿੱਖੀ ਨੂੰ ਸਮਰਪਿਤ ਇਹ ਜਿਹੜਾ ਲੰਗਰ ਲਾਇਆ ਗਿਆ ਆ, ਦੇਖੋ ਮੇਰੇ ਮਗਰ ਜਿੰਨੇ ਵੀ ਨੇ ਸਾਰੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਨਾ, ਕਿਉਂਕਿ ਇਹ ਲੰਗਰ ਲਾਉਣਾ ਇੱਕ ਵੱਖਰੀ ਗੱਲ ਹੁੰਦੀ ਆ। ਬਾਈ ਜੀ ਆਪਣਾ ਸ਼ੁਭ ਨਾਮ
ਬਾਬਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਯਾਤਰਾ ਸਫਲ ਕਰੇ ਵੀਰਾਂ ਦੀ। ਰੋਕ ਕੇ ਗੱਡੀ ਵਾਲੇ ਵੀਰੋ, ਰੋਕ ਕੇ ਵੀਰ ਜੀ।
ਕੀ ਹਾਲ ਆ? ਠੀਕ ਹੋ? ਤੇ ਮੈਨੂੰ ਲੰਗਰ ਬਾਰੇ ਦੱਸੋ ਵੀ ਇਹ ਜਿਹੜਾ ਵੱਡਾ ਉਪਰਾਲਾ ਇਹ ਕਿਵੇਂ ਚੱਲਦਾ?
ਗੰਨੇ ਦਾ ਰਸ ਨਾਲ ਪੌਪਕੌਰਨ ਲਾ ਲਓ ਜੀ ਬ੍ਰੇਕਾਂ।
ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਨਾਲ ਸਾਡੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜੀ ਸਾਨੂੰ ਪਿਛਲੇ ਦਸ ਸਾਲਾਂ ਤੋਂ ਨਿਰੰਤਰ ਲੰਗਰ ਚੱਲਦੇ ਆ ਰਹੇ ਨੇ ਜੀ।
ਸੇਵਾ ਦਾ ਲਓ ਜੀ ਮੌਕਾ, ਲਾ ਲਓ ਜੀ ਬ੍ਰੇਕਾਂ। ਖੱਟਾ ਮਿੱਠਾ ਗੰਨੇ ਦਾ ਰਸ ਨਾਲ ਪੌਪਕੌਰਨ।
ਗੰਨੇ ਦਾ ਤਾਜ਼ਾ ਰਸ ਦੇ ਨਾਲ ਗਰਮਾ ਗਰਮ ਪੌਪਕੌਰਨ ਦੇਸੀ ਘਿਓ ਦੇ ਜੀ, ਤੇ ਇਸ ਵਾਰ ਤਾਂ ਦੇਸੀ ਘਿਓ ਦੇ, ਪਿਛਲੇ ਸਾਲ ਵੀ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਹੀ ਨੇ। ਸਾਡੇ ਸਰਦਾਰ ਅਵਤਾਰ ਸਿੰਘ ਜੀ ਯੂ ਐਸ ਏ ਬੈਠੇ ਨੇ, ਪ੍ਰੀਤ ਸਿੰਘ ਜੀ ਯੂ ਐਸ ਏ, ਸਰਦਾਰ ਰਣਧੀਰ ਸਿੰਘ ਜੀ ਪਟਵਾਰੀ ਸਾਹਿਬ, ਇਹਨਾਂ ਦੇ ਵੱਲੋਂ ਬੇਅੰਤ ਮਾਇਆ ਦੇ ਨਾਲ ਨਗਰ ਦੇ ਸਹਿਯੋਗ ਦੇ ਨਾਲ ਕਰਵਾਏ ਜਾ ਰਹੇ ਨੇ ਜੀ ਲੰਗਰ।
ਪੌਪਕੌਰਨ।
ਇਹ ਜਿਹੜਾ ਗੰਨਾ ਬੀਜਦੇ ਨੇ, ਕਿਹੜੇ ਬਾਈ ਜੀ ਉਹਨੂੰ ਗੰਨਾ ਆਪਦਾ ਬੀਜਦੇ?
ਹੌਲੀ ਵੀਰੇ, ਹੌਲੀ।
ਇਹ ਸਰਦਾਰ ਕਸ਼ਮੀਰਾ ਸਿੰਘ ਜੀ ਮੱਕੜ, ਜੋ ਕਿ ਸਰਪ੍ਰਸਤ ਨੇ ਲੰਗਰ ਦੇ, ਉਹਨਾਂ ਵੱਲੋਂ ਆਰਗੈਨਿਕ ਗੰਨਾ ਤਿਆਰ ਕੀਤਾ ਜਾਂਦਾ ਜੀ ਆਪਣੇ ਖੇਤ ਦੇ ਵਿੱਚ ਵਿਦਆਊਟ ਸਪਰੇਅ। ਸਪੈਸ਼ਲ ਇਹ ਲੰਗਰ ਦੇ ਵਾਸਤੇ ਹੀ ਆਪਣੇ ਇੱਕ ਕਿੱਲੇ ਦੇ ਵਿੱਚ ਗੰਨਾ ਬੀਜਦੇ।
ਪੌਪਕੌਰਨ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਇੱਧਰ ਵੀਰ ਨੂੰ ਪੌਪਕੌਰਨ ਛਕਾਓ।
ਇਹ ਕਿੰਨਾ ਗੰਨਾ ਬੀਜਦੇ ਨੇ ਬਾਈ ਜੀ?
ਇੱਕ ਕਿੱਲੇ ਦੇ ਵਿੱਚ ਜੀ ਗੰਨਾ ਸਪੈਸ਼ਲ ਰਸ ਵਾਸਤੇ ਹੀ ਲਾਉਂਦੇ ਜੀ ਲੰਗਰ ਬੀਜ ਦੇ ਵਾਸਤੇ।
ਅੱਛਾ, ਇਹ ਕਿਤੋਂ ਤੋਂ ਬਾਹਰੋਂ ਤਾਂ ਨਹੀਂ ਕਰਾਈ ਜਾਂਦੀ ਵੀ ਜਿਹੜਾ ਰਾਸਤੇ ਮੈਂ ਗੱਲ ਕਰਦਾ ਬੀਜਣ ਦਾ ਇਕੱਲੇ ਦਾ, ਇਕੱਲੇ ਗੰਨੇ
ਇਹ ਨਹੀਂ, ਇਹ ਫਿਰ ਨਗਰ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਕੀਮਤ ਦੇ ਦਿੱਤੀ ਜਾਂਦੀ ਹੈ ਗੰਨੇ ਦੀ, ਆਪ ਤੋਲ ਕੇ ਵੀ ਕਿੰਨੀ ਬਣਦੀ ਹੈ।
ਠੀਕ ਆ, ਜਾਣੀ ਕਿ ਆਪਾਂ ਪੈਸੇ ਦੇ ਕੇ ਗੰਨੇ ਲੈਣੇ ਆ।
ਹਾਂਜੀ, ਤਿਆਰ ਹੋ ਆਰਗੈਨਿਕ ਜੀ।
ਠੀਕ ਆ, ਤਿਆਰ ਆਪ ਤਿਆਰ ਹੋ ਆਪ ਕਰਦੇ। ਇਹ ਵੀ ਵੱਡਾ ਪਰਉਪਕਾਰ ਆ ਵੀ ਜਿਹੜਾ ਆਰਗੈਨਿਕ ਤਿਆਰ ਕਰਦੇ ਨੇ ਨਾ, ਬਿਨਾਂ ਰਿਓ ਤੋਂ ਜਾਂ ਬਿਨਾਂ ਕਹੇ, ਬਹੁਤ ਵੱਡੀ ਗੱਲ ਆ। ਚਲੋ ਕੋਈ ਗੱਲ ਨਹੀਂ, ਤਿਆਰ ਕਰਕੇ ਤੁਹਾਡੇ ਸਾਰੇ ਤੁਹਾਡੇ ਵੀਰ ਨੇ।
ਸਾਰੇ ਨਗਰ ਦੇ ਸਹਿਯੋਗ।
ਤੇ ਹੋਰ ਜਿਹੜੇ ਦੇਸ਼ ਵਿਦੇਸ਼ 'ਚ ਆਪਣੇ ਨਾਲ ਜੁੜੇ ਹੋਏ ਨੇ ਐਨ ਆਰ I, ਮੈਨੂੰ ਬਹੁਤ ਜ਼ਿਆਦਾ ਤੁਹਾਡੇ ਪਿੰਡ ਦਾ ਬੰਦਾ ਇਲਾਕੇ ਦਾ ਹੀ ਆ ਇਹ ਚੈਨਲ ਨਾ, ਤੇ ਉਹਨਾਂ ਨੂੰ ਕੀ ਮੈਸੇਜ ਆਊਗਾ ਆਪਣਾ?
ਸਾਡੇ ਜੀ ਉਹਨਾਂ ਨੂੰ ਇਹ ਮੈਸੇਜ ਆ ਵੀ ਹੋਰ ਵੀ ਨਾਲ ਲੰਗਰ ਦੇ ਨਾਲ ਨਾਲ ਹੋਰ ਨਗਰ ਦੇ ਸਹਿਯੋਗ, ਜਿੰਨਾ ਵੀ ਕੋਈ ਬੰਦਾ ਪੜ੍ਹਾਈ ਲਿਖਾਈ ਦੇ ਵਿੱਚ, ਕੋਈ ਹੋਰ ਨਗਰ ਦੇ ਉਪਰਾਲੇ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣ, ਤਾਂ ਜੋ ਆਪਾਂ ਆਪਣੇ ਨਗਰ ਨੂੰ, ਆਪਣੇ ਦੇਸ਼ ਨੂੰ ਇੱਕ ਵਧੀਆ ਤਰੱਕੀ ਵੱਲ ਲੈ ਕੇ ਜਾ ਸਕੀਏ।
ਮੈਂ ਬਾਈ ਜੀ ਇੱਕ ਗੱਲ ਹੋਰ ਕਹਿਣਾ ਯਾਰ, ਮੇਰੇ ਨਾਲ ਸਾਰੇ ਪਤਵੰਤੇ ਸੱਜਣ ਖੜੇ, ਦਾਦਾ ਬਾਬਾ ਦੇ ਵੀਰ ਸਾਰੇ ਵੀਰ ਖੜੇ ਨੇ, ਬਹੁਤ ਵਧੀਆ।
ਲਓ ਵੀਰ ਜੀ, ਬ੍ਰੇਕਾਂ ਠੰਡਾ ਮਿੱਠਾ ਗੰਨੇ ਦਾ ਰਸ ਲਓ, ਪੌਪਕੌਰਨ ਛਕ ਕੇ ਜਾਓ ਜੀ।
ਕਿਉਂਕਿ ਜਿੰਨਾ ਮੈਨੂੰ ਘੜਾਣੀ ਤੇ ਮਾਣ ਆ, ਓਨਾ ਮੈਨੂੰ ਮਸੂੜੇ ਨਗਰ ਤੇ ਮਾਣ ਆ।
ਹਾਂਜੀ
ਕਿਉਂਕਿ ਦੇਖੋ, ਤੁਸੀਂ ਜਿੱਥੇ ਕਿਤੇ ਦਸਤਾਰ ਕੈਂਪ ਲਾਉਂਦੇ ਹੋ, ਕਿਤੇ ਅੱਖਾਂ ਦਾ ਕੈਂਪ ਲਾਉਂਦੇ ਹੋ ਜਾਂ ਕਿਤੇ ਵੀ ਮੈਡੀਕਲ ਕੈਂਪ ਲਾਉਂਦੇ ਹੋ, ਅਸੀਂ ਦਿਖਾਉਂਦੇ ਹਾਂ।
ਹਾਂਜੀ।
ਕੀ ਕਹਿਣਾ ਅੱਜ ਦੇ ਨਗਰ ਦੇ?
ਜੀ ਬਹੁਤ ਵਧੀਆ।
ਬੇਅੰਤ ਮਾਇਆ ਗੁਰੂ ਕੇ ਲੰਗਰਾਂ 'ਚ ਪੰਤਾਲੀ ਅਠਾਹਠ ਸਾਡਾ ਵੀਰ ਦੇ ਕੇ ਗਿਆ ਜੀ।
ਐਨ ਆਰ I ਵੀਰਾਂ ਤੇ
ਸੌ ਲੱਖ ਦਮੜੇ ਦੀ ਸੇਵਾ ਜੀ ਗੁਰੂ ਕੇ ਲੰਗਰਾਂ 'ਚ ਪੰਤਾਲੀ ਅਠਾਹਠ।
ਤੇ ਜਿਹੜਾ ਹੋਲਾ ਮਹੱਲਾ ਆ ਤੇ ਸਿਧਾਂਤ ਪੀਓ ਪੀਓ ਪਾਹੁਲ ਅਖੰਡ ਧਾਰ ਹੋਏ ਜਨਮ ਭਏ ਇਹ ਸਿਧਾਂਤ ਨੂੰ ਵੀ
ਬਿਲਕੁਲ ਬਿਲਕੁਲ ਜੀ, ਹਾਂ।
ਤਾਊ ਭਾਈ,
ਅਪਣਾਈਏ ਨਾਲ ਦੀ ਨਾਲ, ਹਨਾ, ਇਹ ਨਾ ਹੋਵੇ ਕਿ ਇਕੱਲਾ ਲੰਗਰ ਦਾ ਹੀ ਉਪਰਾਲਾ ਹੋਵੇ।
ਵਾਹਿਗੁਰੂ।
ਸੋ ਜਿੰਨਾ ਯੂਥ ਆ ਜੁੜਿਆ ਹੋਇਆ ਆ, ਜਿਹੜੀ ਜਵਾਨੀ ਆ, ਜਿਹੜੀ ਉਪਰਾਲਾ ਕਰ ਰਹੀ ਆ, ਉਹ ਇੱਥੇ ਅਸੀਂ ਇਹ ਵੀ ਪ੍ਰਣ ਕਰਕੇ ਜਾਈਏ ਕਿ ਅਗਲੀ ਵਾਰੀ ਅਸੀਂ ਗੁਰੂ ਦਸ਼ਮੇਸ਼ ਦੀਆਂ ਜਿਹੜੀਆਂ ਰੋਹ ਰੀਤਾਂ ਨੇ, ਜਿਹੜੀਆਂ ਲੀਹਾਂ ਉਹਨਾਂ ਨੇ ਪਾਈਆਂ ਨੇ, ਉਹਨਾਂ ਤੇ ਚੱਲਣ ਦਾ ਯਤਨ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।